ਰੁਜ਼ਗਾਰ ਦਾ ਪ੍ਰਬੰਧ ਕਰੋ, ਰੁਜ਼ਗਾਰ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਲਾਠੀ ਗੋਲੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਏ ਦੀਆਂ ਕਿਸ਼ਤਾਂ ਰਿਲੀਜ਼ ਕਰੋ, ਰਿਲੀਜ਼ ਕਰੋ, ਰਿਲੀਜ਼ ਕਰੋ। ਮੰਗੀਆਂ ਹੋਈਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪਾਵਰ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਵਾਂਗੇ ਲੋੜ ਪਈ ਤੇ, ਲੋੜ ਪਈ ਤੇ ਆਵਾਜ਼ ਦੋ, ਆਵਾਜ਼ ਦੋ। जो हमसे टकराएगा, ਚੂਰ ਚੂਰ ਹੋ ਜਾਏਗਾ। ਹੱਕ ਲਵਾਂਗੇ ਲੋੜ ਪਈ ਤੇ ਲੋੜ।
ਇਹ ਜਿਹੜਾ ਧਰਨਾ ਦਿੱਤਾ ਗਿਆ, ਇਹ ਕੋਈ ਸ਼ੌਂਕ ਨੂੰ ਧਰਨਾ ਨਹੀਂ ਦੇ ਰਹੇ, ਕਿਉਂਕਿ ਵੇਖੋ, ਇਹ ਪਬਲਿਕ ਅਦਾਰਾ, ਅਸੀਂ ਤੁਹਾਨੂੰ ਪਤਾ ਵਾ, ਤੁਸੀਂ ਸ਼ਹਿਰ ਵਾਸੀ ਏ। ਸਟਾਫ ਸਾਡੇ ਕੋਲ ਵੀਹ ਪੱਚੀ ਪਰਸੈਂਟ ਟੈਕਨੀਕਲ ਉਹਦੇ ਹੁੰਦੇ ਅਸੀਂ ਰਾਤ ਦਿਨ ਸਪਲਾਈ ਬਹਾਲ ਕਰਦੇ ਆ, ਪਰ ਜਿੱਥੇ ਮੁਲਾਜ਼ਮਾਂ ਦੇ ਸਾਡੇ ਹਿੱਤ ਆ ਜਾਂਦੇ ਆ, ਉੱਥੇ ਸਰਕਾਰ ਸਾਡੇ ਹਿੱਤ ਬਹੁਤ ਨੱਪਦੀ ਆ। ਜਿੱਦਾਂ ਤੁਸੀਂ ਵੇਖਿਆ ਆ ਡੀਏ ਦੇ ਕਿਸ਼ਤਾਂ, ਸੋਲਾਂ ਪਰਸੈਂਟ ਤੱਕ ਡੀਏ ਚਲ ਗਿਆ ਤੇ ਸਾਨੂੰ ਇੱਕ ਪਰਸੈਂਟ ਨਹੀਂ ਮਿਲਿਆ। ਅਸੀਂ ਬਦਲਾਅ ਲਿਆਂਦਾ ਇਹ ਮੁਲਾਜ਼ਮਾਂ ਦੇ, ਪਰ ਸਰਕਾਰ ਨੂੰ ਪਤਾ ਨਹੀਂ ਡੀਏ ਦੇ ਕਿਉਂ ਚੁੱਪ ਆ। ਫਿਰ ਸਾਡੇ ਜਿਹੜੇ ਪ੍ਰੋਬੇਸ਼ਨ ਪੀਰੀਅਡ ਆ, ਉਹ ਕਹਿੰਦੇ ਖਤਮ ਕਰਕੇ ਰੈਗੂਲਰ ਕੀਤਾ ਜਾਵੇ। ਇੱਕ ਸਾਡੀ ਬਰਾਬਰ ਤਨਖਾਹ, ਬਰਾਬਰ ਪੋਸਟ ਦੀ ਮੰਗ ਵਾ ਪੈਂਤੀ ਚਾਰ ਸੌ ਦੀ। ਉਹ ਅਸੀਂ ਕਾਫੀ ਸਰਕਾਰ ਨੂੰ ਕਹਿ ਚੁੱਕੇ ਆ ਵੀ ਜੇ ਐਲਡੀਸੀ ਤੋਂ ਬੰਦਾ ਜਾਂ ਸੇਵਾਦਾਰ ਤੋਂ ਜਾਂ ਇਲਮ ਤੋਂ ਜਾਂ ਹੋਰ ਕਿਤੇ ਪ੍ਰਮੋਟ ਹੁੰਦਾ, ਉਹਨੂੰ ਜਿਹੜਾ ਉਹ ਨਵੇਂ ਬੰਦੇ ਦੇ ਬਰਾਬਰ ਇੱਕ ਨਵਾਂ ਭਰਤੀ ਹੁੰਦਾ, ਉਹ ਸਕੇਲ ਉਹ ਸੇਵਾ ਪੇ ਸਕੇਲ ਦਿੱਤਾ ਜਾਵੇ। ਫਿਰ ਸਾਡੇ ਜਿਹੜੇ ਬਿਜਲੀ ਨਿਗਮ ਦੇ ਕੰਮ ਆ, ਉਹ ਦੂਜੇ ਦਫ਼ਤਰਾਂ ਨਾਲੋਂ ਅਲੱਗ ਵਾ। ਦੂਜੇ ਦਫ਼ਤਰਾਂ 'ਚ ਤੁਸੀਂ ਵੇਖਿਆ ਜਾ ਕੇ ਵੀ ਸੀਟਾਂ ਤੇ ਬਹਿ ਕੇ ਕੰਮ ਹੁੰਦਾ, ਸਾਡਾ ਮੌਤ ਦੇ ਨਾਲ ਕੰਮ ਹੁੰਦਾ। ਦੋ ਇੰਚ ਦਾ ਫਰਕ ਹੁੰਦਾ, ਮਾੜਾ ਜਿਹਾ ਹੱਥ ਲੱਗ ਗਿਆ ਟੱਚ ਤੇ ਬੰਦਾ ਥੱਲੇ। ਕਿੰਨੇ ਮੁਲਾਜ਼ਮ ਜਵਾਨ ਜਾਨ ਗਵਾ ਚੁੱਕੇ ਆ। ਉਹ ਆ ਇੱਕ ਸਾਡੇ ਜਿਹੜੇ ਮੁਲਾਜ਼ਮ ਸਲੇਸ਼ੀਅਮ ਦੇ ਅਧੀਨ ਭਰਤੀ ਹੋਏ ਆ, ਮ੍ਰਿਤਕ ਮੁਲਾਜ਼ਮ ਦੇ ਅਗੇਂਸਟ, ਉਹਦੇ ਵਿੱਚ ਉਹਨਾਂ ਕੋਲ ਬਾਰਾਂ ਪਰਸੈਂਟ ਵਿਆਜ ਲਿਆ ਜਾਂਦਾ। ਅਸੀਂ ਉਹਨਾਂ ਨੂੰ ਅਪੀਲ ਕੀਤੀ ਵੀ ਜ਼ੀਰੋ ਪਰਸੈਂਟ ਵਿਆਜ ਤੇ ਲਓ, ਕਿਉਂਕਿ ਇਹਨਾਂ ਨਾਲ ਅੱਗੇ ਬੜਾ ਧੱਕਾ ਆ। ਪੰਜਾਬ ਸਰਕਾਰ 'ਚ ਨੌਕਰੀ ਮਿਲਦੀ, ਸਾਡੇ ਡਿਪਾਰਟਮੈਂਟ ਦੇ ਅੱਠ ਦਸ ਸਾਲ ਨੌਕਰੀ ਬੰਦ ਕੀਤੀ। ਇੱਕ ਤੇ ਦਸ ਸਾਲ ਉਹਨਾਂ ਦਾ ਪੀਰੀਅਡ ਖਰਾਬ ਹੋ ਗਿਆ, ਉਹ ਦਸ ਸਾਲ ਪਹਿਲੋਂ ਲੱਗੇ ਹੁੰਦੇ, ਅੱਜ ਕਿਤੇ ਤੇ ਕਿਤੇ ਬੈਠੇ ਹੋਣੇ। ਦੂਜਾ ਉਹਨਾਂ ਕੋਲ ਬਾਰਾਂ ਪਰਸੈਂਟ ਵਿਆਜ ਲਿਆ ਗਿਆ, ਉਹਨਾਂ ਕੋਲ ਇੰਨੀ ਹੈਸੀਅਤ ਨਹੀਂ ਹੈਗੀ ਪੈਸੇ ਭਰ ਦੇਣ। ਫਿਰ ਦੂਜੀ ਇਹ ਕਿ ਚੌਂ ਕਿਸ਼ਤਾਂ ਦਿੱਤੇ ਜਾਣ। ਅਸੀਂ ਇਹ ਮੰਗ ਕੀਤੀ ਆ ਵੀ ਵਿਆਜ ਜ਼ੀਰੋ ਕਰਕੇ ਪੈਸੇ ਦੇਣ ਲਈ ਤਿਆਰ ਆ, ਵਿਆਜ ਜ਼ੀਰੋ ਕੀਤਾ ਜਾਵੇ। ਤੇ ਇਹ ਕਰਕੇ ਉਹਨਾਂ ਦਾ ਪਹਿਲਾਂ ਹੀ ਬੜਾ ਸਮਾਂ ਬਰਬਾਦ ਹੋ ਗਿਆ ਵਾ। ਉਹਨਾਂ ਨੂੰ ਦਸ ਸਾਲ ਪਹਿਲਾਂ ਨੌਕਰੀ ਮਿਲਣੀ ਚਾਹੀਦੀ ਸੀ, ਉਹ ਨਹੀਂ ਮਿਲੀ। ਇਸ ਕਰਕੇ ਉਹਨਾਂ ਦਾ ਵਿਆਜ ਜ਼ੀਰੋ ਕਰਕੇ ਤੇ ਫਿਰ ਪੈਸੇ ਲਏ ਜਾਣ ਤੇ ਕਿਸ਼ਤਾਂ 'ਚ ਲਏ ਜਾਣ। ਇਹ ਸਾਡਾ ਇਹ ਮੇਨ ਮਸਲੇ ਸੀਗੇ। ਉਹਦੇ ਵਿੱਚ ਦੋ ਚਾਰ ਸਾਡੇ ਮਸਲੇ ਹੋਰ ਸੀਗੇ, ਜਿੱਦਾਂ ਮੰਨ ਲਓ ਆਪਣੇ ਅਸੀਂ ਕੰਮ ਕਰਦੇ ਆ ਬਾਹਰ ਫੀਲਡ 'ਚ, ਡੈਥ ਹੋ ਜਾਂਦੀ, ਕਰੰਟ ਲੱਗ ਜਾਂਦਾ। ਦਸ ਲੱਖ ਪਹਿਲਾਂ ਸਰਕਾਰ ਦੇ ਪਿਛਲੇ ਵੀਹ ਕੀਤਾ ਆ, ਤੀਹ ਹੋ ਗਿਆ ਟੋਟਲ। ਅਸੀਂ ਉਹਨਾਂ ਵਾਅਦਾ ਕੀਤਾ ਸੀ ਵੀ ਅਗਲੇ ਸਾਲ ਵਧਾਵਾਂਗੇ, ਉਹ ਵਧਾਉਣਾ ਚਾਹੀਦਾ। ਉਹ ਕਿਉਂ ਨਹੀਂ ਵਧਾ ਰਹੇ? ਬਾਕੀ ਮੁਲਾਜ਼ਮਾਂ ਨੂੰ ਕਰੋੜ ਕਰੋੜ ਰੁਪਈਆ ਮਿਲਦਾ ਸਾਰੇ ਡਿਪਾਰਟਮੈਂਟਾਂ 'ਚ, ਸਾਡੇ ਕਿਉਂ ਤੀਹ ਲੱਖ? ਨਾਲੇ ਪਬਲਿਕ ਦੀ ਸੇਵਾ ਕਰਦੇ ਅਦਾਰੇ, ਕਿਹਦਾ ਜੀ ਕਰਦਾ ਹੱਥ ਲੱਗਣ ਨੂੰ? ਕੋਈ ਲਾਉਂਦਾ ਹੱਥ? ਪਰ ਉਹ ਗੱਲ ਇਹ ਸਿਸਟਮ ਬਣਿਆ ਪਿਆ ਸਰਕਾਰ ਦਾ, ਥੋੜ੍ਹਾ ਜਿਹਾ ਉਹਨੂੰ ਵਧਾਇਆ।
ਹੁਣ ਕੁਝ ਬੈਂਕ ਕੋ ਕਹਿੰਦੇ ਲੈ ਕੇ ਦੇ, ਠੀਕ ਆ, ਸਹਿਮਤੀਆਂ ਬਣ ਗਿਆ। ਸਾਡੀਆਂ ਪੱਚੀ ਮੰਗਾਂ ਸੀ, ਪੱਚੀ ਮੰਗਾਂ ਦੇ ਹਰ ਵਰਗ ਦੀ ਮੰਗ ਹੈਗੀ ਉਹਦੇ ਵਿੱਚ। ਕਿ ਮੈਂ ਕੈਟਾਗਰੀ ਗਿਣਾਵਾਂ ਤੇ ਬਹੁਤ ਜ਼ਿਆਦੀਆਂ ਹੋ ਜਾਣੀਆਂ, ਟਾਈਮ ਬੜਾ ਲੱਗ ਜਾਣਾ, ਤੁਸੀਂ ਵੀ ਚਲਾਉਣੀ ਆ। ਸਾਰੀਆਂ ਮੰਗਾਂ ਤੇ ਸਹਿਮਤੀਆਂ ਬਣ ਗਈਆਂ ਸਰਕਾਰ ਦੇ ਹੁੰਦਿਆਂ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਈਟੀਓ ਸਾਹਿਬ ਔਰ ਸਾਡੀ ਮੈਨੇਜਮੈਂਟ ਡਾਇਰੈਕਟਰ ਸਾਰੇ ਬੈਠੇ, ਸਾਰੀਆਂ ਜਥੇਬੰਦੀਆਂ ਬੈਠੀਆਂ ਸੀ। ਜਿਨ੍ਹਾਂ ਦੇ ਸਹਿਮਤੀ ਹੋ ਗਈਆਂ, ਉਹ ਲਾਗੂ ਨਹੀਂ ਕਰ ਰਹੇ। ਸਾਡੀ ਲੜਾਈ ਇਹ ਆ ਵੀ ਲਾਗੂ ਕਰਕੇ ਸਾਨੂੰ ਸਰਕੂਲਰ ਦੇ ਦਿਓ ਜਿਨ੍ਹਾਂ ਦੇ ਸਹਿਮਤੀਆਂ ਹੋ ਗਈਆਂ ਵਾ, ਤੇ ਅਸੀਂ ਸਵੇਰੇ ਧਰਨਾ ਸਮਾਪਤ ਕਰ ਦਿੰਦੇ ਆ, ਨਾ ਤੇ ਸਾਡੀ ਪਬਲਿਕ ਖਰਾਬ ਹੋਵੇ, ਕਿਉਂਕਿ ਪੈਡੀ ਸੀਜ਼ਨ ਚੱਲ ਰਿਹਾ ਵਾ, ਬਾਹਰ ਕਿ- ਕਿਸਾਨਾਂ ਦੀ ਫਸਲ ਵੀ ਖਰਾਬ ਹੋ ਰਹੀ ਆ, ਭਾਵੇਂ ਕਿ ਕਿਸਾਨ ਸਾਨੂੰ ਸਮਰਥਨ ਦੇ ਰਹੇ ਆ। ਇਹ ਸਾਡੀਆਂ ਮੰਗਾਂ ਲਾਗੂ ਕਰਨ ਦੀ ਬਜਾਏ ਉਲਟਾ ਕਦੀ ਐਸਮਾ ਦਾ ਡਰਾਵਾ ਦਿੰਦੇ, ਕਦੀ ਕਿਸੇ ਦਾ। ਇਹ ਬਿਜਲੀ ਬੋਰਡ ਦਾ ਨਾ ਐਸਮਾ ਉਸਮਾ ਦਾ ਸਾਡੇ ਤੇ ਕੋਈ ਅਸਰ ਨਹੀਂ ਹੈਗਾ, ਨਾ ਹੀ ਇਹਨੂੰ ਸਮਝਦੇ ਆ, ਕਿਉਂਕਿ ਅਜੇ ਅਸੀਂ ਸਿਰਫ ਬਿਜਲੀ ਮੁਲਾਜ਼ਮ ਲੜਦੇ ਆ, ਪਰਿਵਾਰ ਸਾਡੇ ਘਰਾਂ 'ਚ ਬੈਠੇ ਆ, ਸਾਡੇ ਭਰਾਤਰੀ ਜਥੇਬੰਦੀਆਂ ਬਾਹਰ ਬੈਠੀਆਂ ਵਾ। ਅਜੇ ਆਵਾਜ਼ ਨਹੀਂ ਦਿੱਤੀ, ਕੱਲੇ ਕੱਲੇ ਲੜਦੇ ਪਏ ਆ। ਜੇ ਜ਼ਿਆਦਾ ਸਖਤਾਈ ਕਰਨਗੇ ਤੇ ਫਿਰ ਇੱਥੇ ਪੰਜਾਬ 'ਚ ਮਾਹੌਲ ਖਰਾਬ ਹੋਊਗਾ। ਸਾਰੇ ਅਦਾਰੇ, ਤਕਰੀਬਨ ਸਾਰੀਆਂ ਜਥੇਬੰਦੀਆਂ, ਸਾਰੇ ਹੀ ਜਿਹੜੀਆਂ ਕੈਟਾਗਰੀਆਂ ਇਹ ਸਾਡੇ ਸਾਥ ਦੇ ਵਿੱਚ ਸਾਨੂੰ ਸਮਰਥਨ ਦੇ ਰਹੀਆਂ ਵਾ। ਇਹ ਕਰਕੇ ਅਸੀਂ ਹਲੇ ਆਵਾਜ਼ ਨਹੀਂ ਦਿੱਤੀ, ਜਿੱਦਾਂ ਦੇਤੀ ਆ ਜਾਣਾ। ਅਸੀਂ ਚਾਹੁੰਦੇ ਆ ਵੀ ਸਾਡੀਆਂ ਜਿਹੜੀਆਂ ਮੰਗਾਂ ਮੰਨੀਆਂ ਗਈਆਂ, ਉਹਨੂੰ ਜਲਦੀ ਤੋਂ ਜਲਦੀ ਤੁਹਾਡੇ ਪ੍ਰੈਸ ਰਾਹੀਂ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਵੀ ਤੁਸੀਂ ਵੇਖੋ ਇੱਕ ਚੌਥਾ ਥੰਮ ਜੇ, ਤੁਸੀਂ ਸਾਡੀ ਆਵਾਜ਼ ਅੱਗੇ ਵੀ ਪਹਿਲਾਂ ਬੁਲੰਦ ਕਰਦੇ ਆ, ਅਸੀਂ ਤੁਹਾਡਾ ਧੰਨਵਾਦ ਕਰਦੇ ਆ, ਤੁਸੀਂ ਅੱਜ ਵੀ ਬੁਲੰਦ ਕਰਨ ਆਏ ਜੇ। ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇ ਵੀ ਇਹ ਗੁੰਮਰਾਹ ਨਾ ਕੀਤਾ ਜਾਵੇ ਤੇ ਇਹ ਮੰਗਾਂ ਟੇਬਲ ਟਾਕ ਦੇ ਅਸੀਂ ਬਹਿ ਕੇ ਤੇ ਦੇਣ ਲਈ ਤਿਆਰ ਹਾਂ। ਅਸੀਂ ਮੰਗਾਂ ਦਾ ਸਹਿਮਤੀ ਹੋ ਗਈ ਆ, ਮੰਨੀਆਂ ਗਈਆਂ ਵਾ, ਲਾਗੂ ਕਰਨ ਦੀ ਗੱਲ ਵਾ, ਲਾਗੂ ਕਰ ਦਿਓ ਤੇ ਸਰਕੂਲਰ ਦੇ ਦਿਓ ਤੇ ਅਸੀਂ ਅੱਜ ਇਹਨੂੰ ਜਿਹੜਾ ਪੋਸਟਪੋਨ ਕਰ ਦਿੰਦੇ ਆ। ਜਿੱਥੇ ਸਾਨੂੰ ਵੀ ਪਤਾ ਕਈਆਂ ਥਾਵਾਂ ਤੇ ਕੰਡੀਸ਼ਨ ਲੱਗਦੀ ਆ, ਉਹ ਸਾਨੂੰ ਲਾ ਦੇਣ ਵੀ ਜਿੱਦਾਂ ਬੀਓਡੀ ਦੀ ਮੀਟਿੰਗ ਹੋਣੀ ਆ, ਲ- ਇਹ ਆਪੇ ਪਾਸ ਕਰਾ ਲੈਣ। ਬੀਓਡੀ ਕਿਹਦੀ? ਸਰਕਾਰ ਦੀ ਆ, ਸਰਕਾਰ ਤੋਂ ਬਾਹਰ ਵਾ, ਉਹਦੇ ਲਾ ਦੇਣ ਵੀ ਬੀਓਡੀ ਦੀ ਮੀਟਿੰਗ ਪਾਸ ਕਰਵਾ ਲਈ ਜਾਊਗਾ, ਕਿੱਡੀ ਕੁ ਵੱਡੀ ਗੱਲ ਵਾ। ਅੱਗੇ ਵੀ ਪਿਛਲੇ ਸਮੇਂ 'ਚ ਦਿੰਦੇ ਰਹੇ ਆ। ਇਸ ਕਰਕੇ ਅਸੀਂ ਚੇਤਾਵਨੀ ਦਿੰਦੇ ਵੀ ਛੇਤੀ ਲਾਗੂ ਕੀਤੇ ਜਾਣ ਤੇ ਪੰਜਾਬ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ, ਨਵੀਂ ਭਰਤੀ ਕੀਤੀ ਜਾਵੇ। ਪੰਜਾਹ ਹਜ਼ਾਰ ਪੋਸਟ ਖਾਲੀ ਪਈ ਆ, ਇਹ ਮਹਿਕਮੇ ਨੂੰ ਸਹੀ ਕਰਨ ਵਾਸਤੇ ਨਵੀਂ ਭਰਤੀ ਕੀਤੀ ਜਾਵੇ। ਅਸੀਂ ਇਹ ਸਰਕਾਰ ਤੋਂ ਲੱਗ ਮੰਗ ਕਰਦੇ।
ਸਰ, ਜੇ ਆਪਣੀ ਮੰਗਾਂ ਨਹੀਂ ਪੂਰੀ ਹੁੰਦੀਆਂ, ਕਿੰਨਾ ਚਿਰ ਧਰਨਾ ਆਪਣਾ ਜਾਰੀ ਰਹੇਗਾ?
ਇਹ ਸੰਘਰਸ਼ ਵੇਖੋ ਅਸੀਂ ਤੇਰਾਂ ਤਰੀਕ ਤੱਕ ਦਿੱਤਾ ਵਾ ਤੇ ਇਹ ਵੀ ਨਾਲ ਅਸੀਂ ਕਿਹਾ ਵਾ ਵੀ ਜੇ ਨਹੀਂ ਲਾਗੂ ਕਰਦੇ ਤੇ ਇਹ ਗਾਂਹ ਵੀ ਵਧਾਇਆ ਜਾ ਸਕਦਾ। ਔਰ ਪੰਦਰਾਂ ਅਗਸਤ ਨੂੰ ਸਾਡਾ ਫੈਸਲਾ ਹੋ ਗਿਆ, ਜੇ ਸ- ਸਾਡਾ ਨਾ ਲਾਗੂ ਕੀਤਾ, ਅਸੀਂ ਵੱਡੇ ਪੱਧਰ ਤੇ ਜਿੱਥੇ ਜਿੱਥੇ ਇਹਨਾਂ ਦੇ ਝੰਡੇ ਲਹਿਰਾਉਣੇ ਆ, ਆਪਣੇ ਦਫ਼ਤਰਾਂ ਜਾਂ ਕਿਤੇ ਲਾਗੇ ਬੰਨੇ ਇਕੱਠ ਕਰਕੇ ਤੇ ਕਾਲੇ ਝੰਡਿਆਂ ਨਾਲ ਵਿਰੋਧ ਕਰਾਂਗੇ, ਰੋਸ ਮਾਰਚ ਕਰਾਂਗੇ। ਅਸੀਂ ਆਜ਼ਾਦੀ ਦਾ ਦਿਹਾੜਾ ਵਾ, ਪਰ ਸਾਨੂੰ ਇਹਨਾਂ ਮੁਲਾਜ਼ਮਾਂ ਨੂੰ ਗੁਲਾਮ ਬਣਾਇਆ ਵਾ। ਅਸੀਂ ਆਪਣਾ ਪ੍ਰਤੀਕ ਕਰਾਂਗੇ ਆਪਣੀ ਆਜ਼ਾਦੀ ਦਾ ਕਾਲੇ ਝੰਡਿਆਂ ਲੈ ਕੇ ਵੀ ਆਹ ਸਰਕਾਰ ਦੀਆਂ ਨੀਤੀਆਂ ਵਾ, ਉਹਦੇ ਵਿਰੁੱਧ ਜਾਵਾਂਗੇ।